ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਸਕੂਲ ਭਰਤੀ ਦੋ ਹਜ਼ਾਰ ਪੱਚੀ ਪੰਜਾਬ ਦੇ ਛੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਛੇ ਸਕੂਲਾਂ ਦੇ ਵਿੱਚ ਭਰਤੀ ਆਈ ਹੈ ਜੀ। ਸਵਾਗਤ ਹੈ ਜੀ ਤੁਹਾਡਾ ਸਭ ਦਾ ਹੀ ਆਪਣੇ ਚੈਨਲ ginni videos ਦੇ ਉੱਤੇ। ਜਿਹੜੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਚੈਨਲ ਦੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣ ਜੀ। ਵੀਡੀਓ ਦੇ ਵਿੱਚ ਆਪਾਂ ਪੂਰੀ ਜਾਣਕਾਰੀ ਦਿੱਤੀ ਹੋਈ ਹੈ, ਕੌਣ ਅਪਲਾਈ ਕਰ ਸਕਦਾ ਹੈ, ਕਿਵੇਂ ਅਪਲਾਈ ਕਰਨਾ ਹੈ, ਵਿੱਦਿਅਕ ਯੋਗਤਾ ਕੀ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਇਹਨਾਂ ਪੋਸਟਾਂ ਨੂੰ ਭਰਨ ਦੇ ਲਈ ਤੁਹਾਨੂੰ ਇਹ ਫਾਰਮ ਦੀ ਲੋੜ ਪਵੇਗੀ। ਇਹ ਫਾਰਮ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ, ਜਿੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ ਤੇ ਫਾਰਮ ਨੂੰ ਭਰ ਸਕਦੇ ਹੋ। ਤੇ ਉਸ ਤੋਂ ਪਹਿਲਾਂ ਕਿਰਪਾ ਕਰਕੇ ਆਪਣੇ WhatsApp ਅਤੇ Telegram ਦੇ ਚੈਨਲ ਨੂੰ ਵੀ ਜੁਆਇਨ ਕਰ ਲਓ, ਤਾਂ ਜੋ ਤੁਹਾਨੂੰ ਸਮੇਂ ਸਿਰ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਇਹ ਫਾਰਮ ਨੂੰ ਤੁਸੀਂ ਚੰਗੀ ਤਰ੍ਹਾਂ ਫਿਲ ਕਰਨਾ ਨਹੀਂ। ਇੱਥੇ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਲੱਗੇਗੀ ਜੀ। ਇੱਥੇ ਤੁਹਾਡਾ ਨਾਮ, ਪਿਤਾ ਦਾ ਨਾਮ, ਜਨਮ ਮਿਤੀ, ਘਰ ਦਾ ਪਤਾ, ਕੈਟਾਗਰੀ ਤੁਹਾਡੀ, ਇਹ ਸਾਰਾ ਕੁਝ ਫਿਲ ਕਰ ਦੇਣਾ ਜੀ। ਆਧਾਰ card number, email I D ਲਾਜ਼ਮ ਲਿਖ ਦੇਣੀ, ਫੋਨ ਨੰਬਰ ਲਾਜ਼ਮੀ ਲਾਜ਼ਮ ਲਿਖਣਾ ਜੀ। ਦਸਵੀਂ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਬੀਐਡ, ਇਹ ਸਾਰਾ ਤੁਸੀਂ ਫਿਲ ਕਰ ਦੇਣਾ। ਤਜਰਬਾ ਤੁਹਾਡੇ ਕੋਲ ਐਕਸਪੀਰੀਅੰਸ ਜੇ ਹੈ, ਉਹ ਇੱਥੇ ਫਿਲ ਕਰਨਾ ਜੀ। ਤੇ ਫਿਲ ਕਰਨ ਤੋਂ ਬਾਅਦ ਕਿਹੜੇ ਐਡਰੈਸ 'ਤੇ ਭੇਜਣਾ ਜੀ, ਕਿਰਪਾ ਕਰਕੇ ਵੀਡੀਓ 'ਤੇ ਬਣੇ ਰਹੋ, ਲਾਸਟ ਤੱਕ ਜ਼ਰੂਰ ਦੇਖਿਓ। ਓਕੇ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗਾ। ਇਹ ਨੋਟੀਫਿਕੇਸ਼ਨ ਜਾਰੀ ਹੋਈ Directorate of Education, Shiromani Gurdwara Prabandhak Committee, Patiala ਦੇ ਵੱਲੋਂ ਜੀ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਹ ਮੋਬਾਈਲ ਨੰਬਰ ਦਿੱਤਾ ਹੋਇਆ ਜੀ, ਤੁਸੀਂ ਇਸ 'ਤੇ ਸੰਪਰਕ ਕਰ ਸਕਦੇ ਹੋ ਜੀ। ਇਹ ਪੋਸਟਾਂ ਲਈ ਤੁਸੀਂ ਚੌਦਾਂ ਪੰਜ ਦੋ ਹਜ਼ਾਰ ਪੱਚੀ ਤੱਕ ਅਪਲਾਈ ਕਰ ਸਕਦੇ ਹੋ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦੇ ਵੱਖ-ਵੱਖ ਸਕੂਲਾਂ ਵਿੱਚ ਕੰਟਰੈਕਟ ਪੱਧਰ 'ਤੇ ਪ੍ਰਿੰਸੀਪਲ ਦੀ ਅਸਾਮੀਆਂ ਦੀ ਮੰਗ ਕੀਤੀ ਗਈ ਹੈ ਜੀ। ਅਪਲਾਈ ਕਰਨ ਦੀ ਜਿਹੜੀ ਲਾਸਟ ਡੇਟ ਹੈ ਜੀ, ਚੌਦਾਂ ਪੰਜ ਦੋ ਹਜ਼ਾਰ ਪੱਚੀ, ਦੁਬਾਰਾ ਦੱਸ ਦਿੰਦਾ ਜੀ। ਅਰਜੀ ਫੀਸ ਹੈ ਜੀ ਜਿਹੜੀ ਇੱਕ ਹਜ਼ਾਰ ਰੁਪਏ ਜੀ। ਇੱਕ ਹਜ਼ਾਰ ਰੁਪਏ ਦਾ ਤੁਸੀਂ ਬੈਂਕ ਡਰਾਫਟ ਬਣਵਾਉਣਾ ਜੀ। ਹੋਰ ਵਧੇਰੇ ਜਾਣਕਾਰੀ ਲਈ ਇਹ ਫੋਨ ਨੰਬਰ ਦਿੱਤੇ ਹੋਏ ਨੇ ਜਿਸ 'ਤੇ ਤੁਸੀਂ ਸੰਪਰਕ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸਮਾਂ ਸਾਢੇ ਨੌ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਦਾ ਜੀ। ਕਿਹੜੇ ਕਿਹੜੇ ਸਕੂਲ ਦੇ ਵਿੱਚ ਪੋਸਟਾਂ ਜਾਰੀ ਕੀਤੀਆਂ ਤੁਸੀਂ ਦੇਖ ਸਕਦੇ ਹੋ। ਸਾਹਿਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ, ਬਜੀਦਪੁਰ, ਫਿਰੋਜ਼ਪੁਰ, ਭਾਈ ਮਹਾ ਸਿੰਘ ਖਾਲਸਾ ਪਬਲਿਕ ਸਕੂਲ, ਫਾਜ਼ਿਲਕਾ, ਜਲਾਲਾਬਾਦ, ਸ਼੍ਰੀ ਮਾਤਾ ਗੰਗਾ girl senior secondary school, ਬਾਬਾ ਬਕਾਲਾ ਜੀ, ਸ਼੍ਰੀ ਅੰਮ੍ਰਿਤਸਰ ਦੇ ਲਈ, ਸ਼੍ਰੀ ਗੁਰੂ ਰਾਮਦਾਸ public high school, golden temple colony, Sultanwind road, Amritsar, Shri Guru Arjan Dev public secondary school, Kartarpur, Jalandhar, Shri Hargobind senior secondary public school, Manji Sahib, Kota, Ludhiana ਦੇ ਲਈ ਪੋਸਟਾਂ ਜਾਰੀ ਕੀਤੀਆਂ ਗਈਆਂ ਨੇ ਜੀ। ਵਿੱਦਿਅਕ ਯੋਗਤਾ ਤੇ ਹੋਰ ਸ਼ਰਤਾਂ ਦੇਖਦੇ ਹਾਂ ਜੀ। ਸਕੂਲ ਪ੍ਰਿੰਸੀਪਲ ਕੰਟਰੈਕਟ ਦੀ ਜਿਹੜੀ ਅਸਾਮੀ ਹੈ ਜੀ, ਕੰਟਰੈਕਟ ਬੇਸ 'ਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਆਪਣੇ ਪ੍ਰਬੰਧ ਅਧੀਨ ਚੱਲ ਰਹੇ ਸਕੂਲਾਂ ਲਈ ਤਜਰਬੇਕਾਰ ਕੁਸ਼ਲਤਾ ਰੱਖਣ ਵਾਲੇ ਪ੍ਰਿੰਸੀਪਲ ਤੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ ਜੀ। ਉਮੀਦਵਾਰ ਯੂ ਜੀ ਸੀ ਦੀ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਅਤੇ ਪੋਸਟ ਗ੍ਰੈਜੂਏਸ਼ਨ ਹੋਵੇ, ਉਕਤ ਡਿਗਰੀ ਵਿੱਚੋਂ ਘੱਟੋ ਘੱਟ ਪਚਵੰਜਾ ਪਰਸੈਂਟ ਅੰਕ ਹੋਣੇ ਚਾਹੀਦੇ ਜੀ, ਅਤੇ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ ਘੱਟੋ ਘੱਟ ਸੱਠ ਪਰਸੈਂਟ ਅੰਕਾਂ ਦੇ ਨਾਲ ਬੀਐਡ ਕੀਤੀ ਗਈ ਹੋਵੇ।
ਤਜਰਬੇ ਦੀ ਗੱਲ ਕਰੀਏ, ਉਮੀਦਵਾਰ ਦੇ ਕੋਲੇ C B S E, I C S S S E ਮਾਨਤਾ ਪ੍ਰਾਪਤ ਸਕੂਲ ਦਾ ਘੱਟੋ ਘੱਟ ਦਸ ਸਾਲ ਦਾ ਤਜਰਬਾ ਹੋਵੇ ਜੀ। ਬਤੌਰ ਅਧਿਆਪਕ, ਕਾਰਜਕਾਰੀ ਪ੍ਰਿੰਸੀਪਲ ਜਾਂ ਵਾਈਸ ਪ੍ਰਿੰਸੀਪਲ ਜਾਂ ਪੀ ਜੀ ਟੀ ਦਾ ਤਜਰਬਾ ਮੰਗਿਆ ਗਿਆ ਜੀ। ਪੀ ਐਸ ਈ ਬੀ ਦੇ ਸੀਨੀਅਰ ਸੈਕੰਡਰੀ ਸਕੂਲ ਲੈਕਚਰਰ ਜਾਂ ਪ੍ਰਿੰਸੀਪਲ ਦਾ ਦਸ ਸਾਲ ਦਾ ਤਜਰਬਾ ਮੰਗਿਆ ਜੀ। ਇਹ ਅਸਾਮੀਆਂ ਇੱਕ ਸਾਲ ਦੇ ਕੰਟਰੈਕਟ ਲਈ ਪੂਰੀਆਂ ਹੋਣਗੀਆਂ ਜੀ, ਉਸ ਤੋਂ ਬਾਅਦ ਰੀਨਿਊ ਵੀ ਕਰ ਸਕਦੇ ਨੇ ਜੀ। ਤਨਖਾਹ ਦੇ ਲਈ ਮੌਕੇ 'ਤੇ ਤੁਹਾਡੀ ਨਿਰਧਾਰਤ ਹੋਵੇਗੀ ਇੰਟਰਵਿਊ ਤੋਂ ਬਾਅਦ, ਅਤੇ ਉਮੀਦਵਾਰ ਦੀ ਦਸਵੀਂ ਪੱਧਰ 'ਤੇ ਪੰਜਾਬੀ ਪਾਸ ਹੋਣੀ ਜ਼ਰੂਰੀ ਹੈ ਜੀ। ਸਿੱਖ ਉਮੀਦਵਾਰ ਪਤੀਤ ਨਹੀਂ ਹੋਣਾ ਚਾਹੀਦਾ ਜੀ, ਜੇ ਅਗਰ ਸਿੱਖ ਕੈਂਡੀਡੇਟ ਅਪਲਾਈ ਕਰ ਰਹੇ ਜੀ। ਯੋਗ ਉਮੀਦਵਾਰਾਂ ਤੋਂ ਹੀ ਇੱਕ ਹਜ਼ਾਰ ਰੁਪਏ ਦੇ ਡਰਾਫਟ ਦੀ ਮੰਗ ਕੀਤੀ ਗਈ। ਤੁਸੀਂ ਡਰਾਫਟ ਬਣਾਉਣਾ ਜੀ Directorate of Education S G P C Patiala ਦੇ ਨਾਮ ਦੇ ਉੱਤੇ ਜੀ, ਅਤੇ ਇਹ ਫਾਰਮ ਨੂੰ ਜਿਹੜਾ ਤੁਸੀਂ ਸਪੀਡ ਪੋਸਟ ਦੇ ਰਾਹੀਂ ਭੇਜ ਸਕਦੇ ਹੋ। ਐਡਰੈਸ ਹੈ ਜੀ ਪੰਥ ਰਤਨ ਜਥੇਦਾਰ Gurcharan Singh Tohra Institute of Advance Studies in Sikhism, Bahadurgarh, Patiala, ਚੌਦਾਂ ਸੱਤਰ ਇੱਕੀ ਪਿੰਨ ਕੋਡ ਹੈ ਜੀ। ਇਸ ਐਡਰੈਸ ਦੇ ਉੱਤੇ ਤੁਸੀਂ ਡਰਾਫਟ ਭੇਜਣਾ ਹੈ ਜੀ। ਲਾਸਟ ਮਿਤੀ ਹੈ ਜੀ ਚੌਦਾਂ ਪੰਜ ਦੋ ਹਜ਼ਾਰ ਪੱਚੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਬਣਾਉਣ 'ਤੇ ਬਹੁਤ ਮਿਹਨਤ ਲੱਗਦੀ ਹੈ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆਪਣੇ ਚੈਨਲ 'ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਵੀਡੀਓਜ਼ ਨੂੰ ਵਾਚ ਕਰੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੀਂ ਪੋਸਟ ਦੇ ਨਾਲ। ਧੰਨਵਾਦ ਜੀ।